ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਲਓ ਜੀ, daily vlog ਦੇ ਨਾਲ ਨਾਲ ਆਪਾਂ ਅੱਜ ਤੁਹਾਨੂੰ ਕੁਛ ਜਿਹੜੀਆਂ ਆਪਣੀਆਂ ਰੈਸਪੀਆਂ ਨੇ ਹਨਾ, ਜਿਹੜਾ ਆਪਾਂ ਘਰੇ ਬਣਾਉਂਦੇ ਆ ਨਾ, ਉਹ ਵੀ ਤੁਹਾਡੇ ਨਾਲ ਕਰਾਂਗੇ ਸ਼ੇਅਰ। ਅੱਜ ਅਸੀਂ ਬਣਾਉਣ ਲੱਗੇ ਆਗੇ ਪੰਜੀਰੀ ਹਨਾ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਵੀ ਅਸੀਂ ਉਹ ਪੰਜੀਰੀ ਕਿਵੇਂ ਬਣਾਉਂਦੇ ਆ ਤੇ ਸਾਡੇ ਕੀ ਤਰੀਕਾ ਬਣਾਉਣ ਦਾ। ਹਰੇਕ ਦਾ ਹਨਾ ਅਲੱਗ ਅਲੱਗ ਤਰੀਕਾ ਹੁੰਦਾ ਹਨਾ ਬਣਾਉਣ ਦਾ, ਵੀ ਸਮਾਨ ਕਿਹੜਾ ਕਿਵੇਂ ਪਾਉਣਾ, ਪਰ ਸਾਡਾ ਜਿੱਦਾਂ ਦਾ ਤਰੀਕਾ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਨਾ ਅਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਲੱਗੀ ਤੁਹਾਨੂੰ ਤੇ ਬਣਾਉਣ ਦਾ ਵੀ ਸਮਾਨ ਕਿਹੜਾ ਕਿਵੇਂ ਪਾਉਣਾ, ਪਰ ਸਾਡਾ ਜਿੱਦਾਂ ਦਾ ਤਰੀਕਾ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਨਾ ਅਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਲੱਗੀ ਤੁਹਾਨੂੰ। ਜੇਕਰ ਇਹ ਚੈਨਲ ਤੇ ਫਸਟ ਟਾਈਮ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਜੇਕਰ ਕੀਤਾ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਲਓ ਜੀ, ਆਪਾਂ ਬਣਾਉਂਦੇ ਹਾਂ ਪੰਜੀਰੀ। ਮੈਂ ਤੁਹਾਡੇ ਨਾਲ ਪਹਿਲਾਂ ਤੁਹਾਨੂੰ ਸਾਰੀ ਕੁਆਂਟੀਟੀ ਆ ਜਿਹੜੀ ਉਹ ਦੱਸੂਗੀ ਵੀ ਆਪਾਂ ਵੀ ਕਿੰਨੀ ਕਿੰਨੀ ਕਿਹੜੀ ਚੀਜ਼ ਕਿਵੇਂ ਪਾਈ ਹੈਗੀ ਜਾਂ ਫਿਰ ਕਿਸ ਹਿਸਾਬ ਦੇ ਨਾਲ ਪਾਈ ਆ। ਆਪਾਂ ਉੱਧਰ ਚੱਲਦੇ ਹਾਂ ਚੁੱਲ੍ਹੇ ਦੇ ਕੋਲੇ, ਫਿਰ ਤੁਹਾਨੂੰ ਬਣਾਉਂਦੇ ਹਾਂ ਜੀ। ਜਿਹੜੀ ਪੰਜੀਰੀ ਅਸੀਂ ਬਣਾਉਣ ਲੱਗੇ ਹਾਂ 2 ਕਿਲੋ ਘਿਓ ਦੀ, ਯਾਨੀ ਇਹ ਲਿਆ ਆਪਾਂ ਨੇ 2 ਕਿਲੋ ਘਿਓ ਤੋਂ ਘਿਓ ਲਿਆ, 2 ਤੋਂ ਥੋੜ੍ਹਾ ਜਿਹਾ ਉੱਪਰ ਸਵਾਈ ਦੇ ਵਿੱਚ ਰੱਖ ਲਿਆ ਜਾਣੀ ਅਸੀਂ। ਇਹ ਅਸੀਂ ਪੂਰਾ 2 ਕਿਲੋ ਪਾਇਆ ਇਹਦੇ ਵਿੱਚ ਆਟਾ ਤੇ ਨਾਲ ਹੀ ਲਈ ਆ 2 ਕਿਲੋ ਆਪਾਂ ਨੇ ਖੰਡ। ਤੇ ਇਹਦੇ ਵਿੱਚ ਜਿਹੜਾ ਆਪਾਂ ਡਰਾਈ ਫਰੂਟ ਵਗੈਰਾ ਪਾਉਣਾ, ਉਹ ਕੁਛ ਵੀ ਜਾਣੀ ਆਪਾਂ ਆਪਦੀ ਮਰਜ਼ੀ ਨਾਲ ਪਾ ਸਕਦੇ ਹਾਂ ਹਨਾ। ਜਿਹੜੇ ਅਸੀਂ ਲੈਣੇ, ਤੁਹਾਨੂੰ ਮੈਂ ਉਹ ਦੱਸਦੀ ਹਾਂ ਵੀ ਅਸੀਂ ਕਿਹੜੇ ਲੈਣੇ। ਅਸੀਂ ਨੇ ਲੈਣੇ ਫੁੱਲ ਪਤਾਸੇ। ਇਹ ਅਸੀਂ 2 ਕਿਲੋ ਘਿਓ ਦਾ ਕਹਿ ਕੇ ਸਮਾਨ ਲੈ ਕੇ ਆਂਦਾ 2 ਕਿਲੋ, ਯਾਨੀ ਕਿ ਇਹ ਹੈਗੇ ਨੇ ਫੁੱਲ ਪਤਾਸੇ, ਮਖਾਣੇ, ਇਹ ਹੈਗਾ ਨਾਰੀਅਲ ਦਾ ਮੁਰਾਦਾ ਤੇ ਇਹ ਲਈ ਆਪਾਂ ਨੇ ਖਸਖਸ ਤੇ ਨਾਲ ਹੀ ਆਪਾਂ ਨੇ ਲਈ ਹੈਗੀ ਜਮੈਣ ਤੇ ਇਹ ਲਈ ਆਪਾਂ ਨੇ ਕਮਰਕਸ ਤੇ ਇਹ ਹੈਗੀ ਆ ਬਿਲਗੁੱਦ ਤੇ ਇਹ ਹੈਗੇ ਨੇ ਆਪਣੇ ਕੋਲੇ ਦੋਨੇ ਭਾਂਤੀਆਂ ਜਾਣੀ ਗੂੰਦ ਤੇ ਨਾਲ ਹੀ ਆਹ ਲਈ ਆਪਾਂ ਨੇ ਕਾਲੀਆਂ ਮਿਰਚਾਂ ਆਹ ਖੁੱਲ੍ਹੀ ਆ। ਤੇ ਇਹ ਆਪਾਂ ਨੇ ਲੈਣੇ ਤਿੰਨੇ ਡਰਾਈ ਫਰੂਟ, ਕਾਜੂ, ਬਦਾਮ ਤੇ ਪਿਸਤਾ। ਤੇ ਵਿੱਚ ਹੀ ਇਹਦੇ ਆਪਣੇ ਜਿਹੜੇ ਮਗਜ਼ ਨੇ ਉਹ ਵਿੱਚ ਹੀ ਯਾਨੀ ਕਿ ਗ੍ਰੈਂਡ ਕਰ ਲਏ, ਤਾਂ ਕਿ ਬੱਚੇ ਨੇ ਜਿਹੜੇ ਉਹ ਖਾਣ ਲੱਗੇ ਨਾ ਕੱਢ ਕੇ ਸਿੱਟ ਦਿੰਦੇ ਨੇ, ਤਾਂ ਕਰਕੇ ਅਸੀਂ ਜਿਹੜੇ ਸਾਰੇ ਨੇ ਗ੍ਰੈਂਡ ਕਰਕੇ ਪਾਵਾਂਗੇ ਵਿੱਚ। ਤੇ ਇਹ ਫੁੱਲ ਪਤਾਸੇ ਨੇ ਆਪਾਂ ਹਲਕੇ ਜਿਹੇ ਜਿਹੜੇ ਪਹਿਲਾਂ ਘਿਓ ਦੇ ਵਿੱਚ ਨੇ ਆਪਾਂ ਭੁੰਨ ਲਵਾਂਗੇ, ਤੇ ਤਾਂ ਕਿ ਪਾਉਣ ਤੋਂ ਬਾਅਦ ਇਹ ਨਾ ਚੀੜੇ ਜਿਹੇ ਨਾ ਹੋਣ। ਇਹ ਪਹਿਲਾਂ ਥੋੜ੍ਹੇ ਜਿਹੇ ਘਿਓ ਦੇ ਵਿੱਚ ਯਾਨੀ ਕਿ ਕੜਛੀ ਕੁ ਘਿਓ ਦਾ ਪਾ ਕੇ ਆਪਾਂ ਇਹਨਾਂ ਨੂੰ ਭੁੰਨ ਲਵਾਂਗੇ। ਤੇ ਲਓ ਜੀ, ਆਪਾਂ ਨੇ ਜਿਹੜੀ ਕੜਾਹੀ ਆ ਉਹ ਆਪਾਂ ਨੇ ਰੱਖ ਦਿੱਤੀ ਆ ਗਰਮ ਹੋਣੀ ਤੇ ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆਂਗੇ ਘਿਓ। ਹਾਂਜੀ, ਅਸੀਂ ਇਹ ਕੜਾਹੀ ਦੇ ਵਿੱਚ ਜਾਣੀ ਘਿਓ ਆ ਜਿਹੜਾ ਆਪਣਾ 2 ਕਿਲੋ ਘਿਓ ਆ ਅਸੀਂ ਕੜਾਹੀ ਦੇ ਵਿੱਚ ਪਾ ਲਿਆ ਵਾ। ਅਸੀਂ ਭੱਠੀ 'ਤੇ ਬਣਾ ਰਹੇ ਹਾਂ ਜਿਹੜੀ ਇਹ ਆਪਣੀ ਪੰਜੀਰੀ ਆ, ਭੱਠੀ 'ਤੇ ਬਣਾਵਾਂਗੇ। ਤੇ ਘਿਓ ਜਦੋਂ ਬਿਲਕੁਲ ਗਰਮ ਹੋ ਗਿਆ, ਉਦੋਂ ਆਪਾਂ ਨੇ ਜਿਹੜਾ ਇਹ ਆਟਾ ਗਾ ਉਹਦੇ ਵਿੱਚ ਜਾਣੀ ਮਿਕਸ ਕਰਨਾ ਗਾ। ਨਾਲ ਦੀ ਨਾਲ ਜਿਹੜਾ ਆਪਣਾ ਖੁਰਚਣਾ ਉਹ ਆਪਾਂ ਨੇ ਹਿਲਾਉਂਦੇ ਜਾਣਾ ਗਾ ਨਾਲ ਦੀ ਨਾਲ, ਜਾਂ ਕਿ ਖੁਰਚਣਾ ਖੜਾਉਣਾ ਨਹੀਂ, ਤਾਂ ਕਿ ਆਟੇ ਦੀਆਂ ਗੰਢਾਂ ਨਾ ਬਣਨ, ਬਿਲਕੁਲ ਜਿਹੜਾ ਆਟਾ ਗਾ ਆਪਣਾ ਘਿਓ ਦੇ ਵਿੱਚ ਮਿਕਸ ਹੋ ਜਾਵੇ ਹੈ ਨਾ। ਨਹੀਂ ਤਾਂ ਜਿਹੜਾ ਹੇਠਾਂ ਲੱਗੇ ਆਟਾ ਅਤੇ ਨਾ ਹੀ ਜਿਹੜੇ ਇਹਦੇ ਗੰਢਾਂ ਰਹਿਣ, ਇਸ ਹਿਸਾਬ ਨਾਲ ਖੁਰਚਣਾ ਜਿਹੜਾ ਆਪਾਂ ਨੇ ਹਿਲਾਉਣਾ ਗਾ। ਅਤੇ ਇੱਕ ਜਿਹੜਾ ਸੇਕ ਆ, ਤੁਸੀਂ ਯਾਨੀ ਕਿ ਮਿੰਨੀ ਜਿਹੀ ਅੱਗ 'ਤੇ ਜਾਂ ਚੁੱਲ੍ਹੇ 'ਤੇ ਬਣਾ ਲਿਓ ਤਾਂ ਮਿੰਨਾ ਜਿਹਾ ਸੇਕ ਰੱਖਿਓ, ਨਾ ਤਾਂ ਜ਼ਿਆਦਾ ਹੋਵੇ ਅਤੇ ਨਾ ਹੀ ਘੱਟ ਹੋਵੇ ਹੈ ਨਾ।
ਤੇ ਲਓ ਜੀ, ਆਟਾ ਅਸੀਂ ਨੇ ਪਾਉਣ ਤੋਂ ਬਾਅਦ ਆਟਾ ਭੁੰਨਣ ਲੱਗ ਚੁੱਕਿਆ ਹੈਗਾ ਇੱਥੇ ਆਪਣਾ। ਆਟੇ ਦੀ ਬਸ ਇਹੀ ਨਿਸ਼ਾਨੀ ਆ, ਇੱਕ ਤਾਂ ਜਦੋਂ ਭੁੰਨਿਆ ਗਿਆ ਤਾਂ ਉਦੋਂ ਸਮੈਲ ਆਊਗੀ, ਹੈ ਨਾ, ਸਮੈਲ ਵਧੀਆ ਹੋਣ ਲੱਗ ਜੂ ਅਤੇ ਆਟੇ ਦਾ ਜਿਹੜੇ ਲਾਲੀ ਆ ਉਹ ਆ ਜੂਗੀ, ਯਾਨੀ ਕਿ ਚਿੱਟਾਪਣ ਨਹੀਂ ਰਹੂਗਾ, ਹੈ ਨਾ। ਜਿਹੜਾ ਚਿੱਟਾਪਣ ਹੋਵੇ ਤਾਂ ਪੰਜੀਰੀ ਦਾ ਨਾ ਕੱਚੀ ਰਹਿਣ ਦਾ ਉਹ ਹੋ ਜਾਂਦਾ ਗਾ। ਅਤੇ ਆਟਾ ਬਿਲਕੁਲ ਵਧੀਆ ਤਰੀਕੇ ਨਾਲ ਆਪਾਂ ਨੇ ਭੁੰਨਣਾ, ਨਾ ਤਾਂ ਜ਼ਿਆਦਾ ਭੁੰਨਣਾ ਤਾਂ ਕਿ ਕਾਲੀ ਪੰਜੀਰੀ ਨਾ ਹੋਵੇ, ਹੈ ਨਾ। ਕੁਛ ਤਾਂ ਜਦੋਂ ਆਪਾਂ ਸਮਾਨ ਪਾਉਂਦੇ ਉਹਦੇ ਨਾਲ ਜਿਹੜੀ ਉਹਦੀ ਰੰਗਤ ਆ ਉਹ ਬਦਲ ਜਾਂਦੀ ਆ, ਅਤੇ ਜੇਕਰ ਆਪਾਂ ਆਟਾ ਵੀ ਜ਼ਿਆਦਾ ਭੁੰਨਦਾ ਤਾਂ ਹੋਰ ਵੀ ਜ਼ਿਆਦਾ ਉਹ ਹੋਊਗੀ। ਅਤੇ ਇਸ ਤਰ੍ਹਾਂ ਜੇਕਰ ਤੁਸੀਂ ਬਣਾਓਗੇ ਤਾਂ ਬਹੁਤ ਯਾਨੀ ਵਧੀਆ ਟੇਸਟੀ ਜਿਹੜੀ ਪੰਜੀਰੀ ਆ ਆਪਣੀ ਬਣ ਕੇ ਹੋਊਗੀ ਤਿਆਰ। ਅਸੀਂ ਯਾਨੀ ਸ਼ੁਰੂ ਤੋਂ ਇਹੀ ਤਰੀਕਾ ਅਪਣਾਉਂਦੇ ਹਾਂ, ਬਹੁਤ ਯਾਨੀ ਵਧੀਆ ਬਣਦੀ ਹੈਗੀ। ਅਤੇ ਲਓ ਜੀ, ਆਟਾ ਆਪਣਾ ਭੁੰਨ ਚੁੱਕਿਆ। ਤੁਸੀਂ ਵੀ ਹੁਣ ਰੰਗਤ ਦੀ ਜਿਹੜੇ ਇਹਦਾ ਫਰਕ ਦੇਖ ਰਹੇ ਹੋਵੋਗੇ, ਯਾਨੀ ਪਹਿਲਾਂ ਦਾ ਅਤੇ ਹੁਣ ਦਾ। ਅਤੇ ਨਾਲ ਹੀ ਇੱਥੇ ਅਸੀਂ ਜਿਹੜੇ ਆਪਣੇ ਹੈਗੇ ਸੀ ਫੁੱਲ ਪਤਾਸੇ, ਉਹ ਵੀ ਅਸੀਂ ਕੜਾਹੀ ਦੇ ਵਿੱਚ ਭੁੰਨ ਕੇ ਲਿਆ ਚੁੱਕੇ। ਅਸੀਂ ਇਹਨੂੰ ਹਲਕੇ ਜਿਹੇ ਦਰਦਰੇ ਜਿਹੇ ਕਰਕੇ ਇੱਥੇ ਭੰਨ ਲਵਾਂਗੇ ਉਹਨਾਂ ਨੂੰ, ਤਾਂ ਕਿ ਜ਼ਿਆਦਾ ਵੱਡੇ ਪੀਸ ਨਾ ਰਹਿਣ, ਹੈ ਨਾ। ਬੱਚੇ ਖਾਂਦੇ ਆ ਨਾ ਜਦੋਂ, ਬੱਚਿਆਂ ਦੀ ਆਦਤ ਆ ਵੀ ਉਹ ਕੱਢ ਕੇ ਕੱਢ ਕੇ ਜਾਣੀ ਸਿੱਟ ਦਿੰਦੇ ਆ। ਲਓ ਜੀ, ਇਹ ਆਟਾ ਆਪਣਾ ਭੁੰਨ ਚੁੱਕਿਆ ਗਾ ਅਤੇ ਨਾਲ ਹੀ ਇਹਦੇ ਵਿੱਚ ਆਪਾਂ ਨੇ ਜਿਹੜੀ ਗੂੰਦ ਆ ਉਹ ਮਿਕਸ ਕਰਦੇ। ਗੂੰਦ ਪਾਉਣ ਤੋਂ ਬਾਅਦ, ਗੂੰਦ ਅਸੀਂ ਇਹ ਰਗੜ ਕੇ ਯਾਨੀ ਕਿ ਪਾਈ ਇਹਦੇ ਵਿੱਚ, ਕੁੱਟ ਕੇ ਰੱਖ ਲਈ ਸੀ। ਗੈਸ ਜਿਹੜਾ ਅਸੀਂ ਸਿਮ ਕੀਤਾ ਹੋਇਆ ਸੀ ਇੱਥੇ ਨਾਲ ਦੀ ਨਾਲ, ਅਤੇ ਜਿਹੜਾ ਇਹਦੇ ਵਿੱਚ ਗੂੰਦ ਪਾਉਣੀ ਆ ਨਾਲ ਦੀ ਨਾਲ ਇਹਨੂੰ ਹਿਲਾਉਂਦੇ ਜਾਣਾ, ਤਾਂ ਕਿ ਜਿਹੜੀ ਗੂੰਦ ਆਪਣੀ ਉਹ ਭੁੱਜਦੀ ਆ ਤਾਂ ਫੁੱਲਦੀ ਹੁੰਦੀ ਆ। ਅਤੇ ਇਹਦੇ ਵਿੱਚ ਨਾਲ ਜਿਹੜੀ ਦੂਜੀ ਗੂੰਦ ਸੀ ਅਸੀਂ ਉਹ ਪਾ ਦਿੱਤੀ ਹੈਗੀ, ਤਾਂ ਕਿ ਜਿਹੜੇ ਕੁਛ ਚੀਜ਼ਾਂ ਨੇ ਜਿਹੜੀਆਂ ਆਪਣੀਆਂ ਉੱਪਰ ਪੈਂਦੀਆਂ ਨੇ, ਜਾਣੀ ਕੜਾਹੀ ਦੇ ਗਰਮ ਚੀਜ਼ ਦੇ ਵਿੱਚ, ਗਰਮ ਘਿਓ ਦੇ ਵਿੱਚ, ਗਰਮ ਆਟੇ ਦੇ ਵਿੱਚ ਪੈਂਦੀ ਆ, ਅਤੇ ਕੁਛ ਚੀਜ਼ਾਂ ਜਿਹੜੀਆਂ ਆਪਾਂ ਹੇਠਾਂ ਲਾ ਕੇ ਯਾਨੀ ਥੋੜ੍ਹੀ ਜਿਹੀ ਠੰਡੀ ਹੋਣ ਤੋਂ ਬਾਅਦ ਪਾਉਂਦੇ। ਜਿਹੜੇ ਅਸੀਂ ਉੱਪਰ ਪਾਉਂਦੇ, ਇਹ ਪਾਈ ਆਪਾਂ ਨੇ ਕਮਰਕਸ, ਹੈ ਨਾ, ਇਹ ਵੀ ਅਸੀਂ ਮਿਕਸੀ ਦੇ ਵਿੱਚ ਜਿਹੜੀ ਬਰੀਕ ਕਰ ਲਈ ਸੀਗੀ। ਅਤੇ ਇਹ ਪਾਉਣੀ ਬਹੁਤ ਜਾਣੀ ਜ਼ਰੂਰੀ ਹੋ ਜਾਂਦੀ ਜਿਨ੍ਹਾਂ ਦੇ ਢੂਹੀ ਦੀ ਪ੍ਰੋਬਲਮ ਆ ਜਾਂ ਕਿਸੇ ਨੂੰ ਗੋਡਿਆਂ ਦੀ ਪ੍ਰੋਬਲਮ ਆ, ਹੈ ਨਾ, ਉਹ ਚੀਜ਼। ਅਤੇ ਨਾਲ ਹੀ ਅਸੀਂ ਇਹ ਪਾਈ ਇਹਦੇ ਵਿੱਚ ਖਸਖਸ ਪਾਈ ਹੈਗੀ। ਅਤੇ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੀ ਆਪਣੀ ਬਿਲਗੁੱਦ ਹੁੰਦੀ ਆ, ਉਹ ਵੀ ਹੱਡ ਗੋਡਿਆਂ ਵਾਸਤੇ, ਜਾਣੀ ਆਪਣੀ ਢੂਹੀ ਵਾਸਤੇ ਲਾ ਲਓ, ਹੈ ਨਾ, ਜੁਆਇੰਟ ਪੇਨ ਵਾਸਤੇ ਬਹੁਤ ਜਾਣੀ ਕਿ ਵਧੀਆ ਉਹ ਆ ਗਈ। ਇਹਦੇ ਵਿੱਚ ਆਪਾਂ ਕੋਈ ਵੀ ਜਿਹੜੇ ਡਰਾਈ ਫਰੂਟ ਨੇ ਹੋਰ ਵੀ ਤੁਹਾਨੂੰ ਲੱਗਦੇ ਨੇ, ਆਪਾਂ ਉਹ ਚੀਜ਼ਾਂ ਪਾ ਸਕਦੇ ਹਾਂ, ਯਾਨੀ ਜਿਹੜੀ ਜ਼ਰੂਰੀ ਚੀਜ਼ਾਂ ਨੇ ਅਸੀਂ ਉਹ ਇਹਦੇ ਵਿੱਚ ਐਡ ਕਰੀਆਂ ਨੇਗੀਆਂ। ਅਤੇ ਨਾਲ ਹੀ ਇਹਦੇ ਵਿੱਚ ਆਪਾਂ ਪਾਵਾਂਗੇ ਜਮੈਣ। ਜਮੈਣ ਆ ਜਿਹੜੀ ਹਾਜ਼ਮੇ ਦੇ ਲਈ, ਹੈ ਨਾ, ਅਤੇ ਵਧੀਆ ਆਪਣਾ ਡਾਈਜੈਸ਼ਨ ਆ ਜਿਹੜਾ, ਬਾਕੀ ਤੇਜ਼ਾਬ ਵਗੈਰਾ ਨਹੀਂ ਬਣਦਾ ਪੰਜੀਰੀ ਖਾਣ ਤੋਂ ਬਾਅਦ, ਉਹਦੇ ਲਈ ਜਿਹੜੀ ਜਮੈਣ ਆ ਬਹੁਤ ਜਾਣੀ ਜ਼ਰੂਰੀ ਹੈਗੀ। ਅਤੇ ਨਾਲ ਦੀ ਨਾਲ ਹੁਣ ਇੱਥੇ ਆਪਾਂ ਪਾਵਾਂਗੇ ਜਿਹੜਾ ਆਪਣਾ ਨਾਰੀਅਲ ਦਾ ਮੁਰਾਦਾ ਗਾ, ਹੈ ਨਾ, ਉਹ ਪਾਵਾਂਗੇ ਇਹਦੇ ਵਿੱਚ। ਇਹ ਬਣਿਆ ਬਣਾਇਆ ਬਾਜ਼ਾਰੋਂ ਹੀ ਮਿਲ ਜਾਂਦਾ ਹੁੰਦਾ, ਬਰੀਕ ਹੁੰਦਾ ਬਿਲਕੁਲ ਇਹ। ਜਿਹੜਾ ਘਰ ਆਪਾਂ ਖੋਪੇ ਦੀ ਯਾਨੀ ਠੂਠੀ ਨੂੰ ਕਸ ਕਰਕੇ ਪਾਉਂਦੇ ਹਾਂ ਜਾਂ ਚੀਰ ਕੇ ਪਾਉਂਦੇ ਹਾਂ, ਤਾਂ ਉਹਨਾਂ ਦੰਦਾਂ ਦੇ ਵਿੱਚ ਵੀ ਅਟਕਦੀ ਰਹਿੰਦੀ ਹੈ, ਅਤੇ ਬਾਕੀ ਬੱਚੇ ਤਾਂ ਬਿਲਕੁਲ ਵੀ ਨਹੀਂ ਇਹ ਚੀਜ਼ ਨੂੰ ਖਾਂਦੇ ਹੈਗੇ। ਇਹ ਬਰੀਕ ਕੀਤਾ ਹੋਇਆ ਹੁੰਦਾ ਗਾ। ਅਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜਿਹੜਾ ਆਪਣੇ ਬਦਾਮ, ਕਾਜੂ ਅਤੇ ਪਿਸਤਾ ਵਗੈਰਾ ਨੇਗੇ, ਯਾਨੀ ਕਿ ਮਗਜ਼ ਵਗੈਰਾ ਸਾਰੇ ਦਰਦਰੇ ਕੀਤੇ ਹੋਏ ਨੇਗੇ, ਉਹ ਕੁੰਡੇ ਦੇ ਵਿੱਚ ਆਪਾਂ ਨੇ ਰਗੜੇ ਸੀਗੇ, ਉਹ ਚੀਜ਼ ਸਾਰੀ ਇਹਦੇ ਵਿੱਚ ਮਿਕਸ ਕਰ ਦੇਵਾਂਗੇ। ਖੁਰਚਣਾ ਆਪਾਂ ਨੇ ਨਾਲ ਦੀ ਨਾਲ ਚਲਾਉਂਦੇ ਜਾਣਾ ਗਾ, ਤਾਂ ਕਿ ਜਿੰਨਾ ਵੀ ਆਪਾਂ ਸਾਰਾ ਸਮਾਨ ਪਾਇਆ ਹੈਗਾ ਸਾਰਾ ਇਹਦੇ ਵਿੱਚ ਐਨ ਪੂਰੀ ਤਰ੍ਹਾਂ ਮਿਕਸ ਹੋ ਜਾਵੇ।
ਤਾਂ ਕਿ ਘਿਓ ਹਲੇ ਗਰਮ ਆ, ਕੜਾਹੀ ਵੀ ਆਪਣੀ ਗਰਮ ਆ, ਨਾਲ ਦੀਆਂ ਜਿਹੜੀਆਂ ਚੀਜ਼ਾਂ ਭੁੰਨਣ ਵਾਲੀਆਂ ਨੇ ਵਿੱਚ ਉਹ ਭੁੰਨੀਆਂ ਜਾਣਗੀਆਂ। ਅਤੇ ਹੁਣ ਇਹਦੇ ਵਿੱਚ ਆਪਾਂ ਪਾ ਰਹੇ ਹੈਗੇ ਖੰਡ ਥੋੜ੍ਹੀ ਜਿਹੀ। ਇਹ ਯਾਨੀ ਕਿ ਪੰਜੀਰੀ ਜਦੋਂ ਠੰਡੀ ਹੋ ਗਈ, ਗੈਸ ਅਸੀਂ ਇੱਥੇ ਬੰਦ ਕਰ ਦਿੱਤਾ ਸੀ, ਯਾਨੀ ਭੱਠੀ ਆਪਣੀ ਬੰਦ ਕੀਤੀ ਹੋਈ ਸੀ। ਅਤੇ ਫਿਰ ਇਹਦੇ ਵਿੱਚ ਬਾਅਦ 'ਚ ਆਪਾਂ ਪਾਵਾਂਗੇ ਇਹਦੇ ਵਿੱਚ ਦੇਸੀ ਖੰਡ ਆ ਜਿਹੜੀ ਆਪਣੀ। ਇਹਨੂੰ ਵੀ ਬਿਲਕੁਲ ਚੰਗੇ ਤਰੀਕੇ ਨਾਲ ਮਿਕਸ ਕਰਨਾ ਗਾ। ਜੇਕਰ ਆਪਾਂ ਤੋਂ ਮਿਕਸ ਨਾ ਹੋਈ ਤਾਂ ਘਿਓ ਠੰਡਾ ਜ਼ਿਆਦਾ ਹੋ ਜਾਊਗਾ ਨਾ, ਫਿਰ ਇਹਨੇ ਵਿੱਚ ਮਿਕਸ ਨਹੀਂ ਹੋਣਾ ਗਾ। ਅਤੇ ਵਧੀਆ ਤਰੀਕੇ ਨਾਲ ਇਹਨੂੰ ਐਨ ਸਮਾਰ ਕੇ ਮਿਕਸ ਕਰ ਦੇਣਾ ਵਾ ਵਿੱਚ ਪੰਜੀਰੀ ਦੇ ਵਿੱਚ। ਅਤੇ ਜੇਕਰ ਇਹ ਆਪਣਾ ਆਟਾ ਜਾਣੀ ਜ਼ਿਆਦਾ ਗਰਮ ਹੋਇਆ ਤਾਂ ਵੀ ਜਿਹੜੀ ਖੰਡ ਆ ਉਹ ਆਪਾਂ ਨੇ ਨਹੀਂ ਪਾਉਣੀ ਹੈਗੀ। ਥੋੜ੍ਹਾ ਜਿਹਾ ਨੋਰਮਲ ਜਦੋਂ ਆਪਣਾ ਟੈਂਪਰੇਚਰ ਆ ਜਾਊਗਾ, ਆਪਣੇ ਭੁੰਨੇ ਹੋਏ ਜਿਹੜਾ ਆਟਾ ਗਾ, ਪੰਜੀਰੀ ਦਾ ਸਮਾਨ ਆ ਹੈ ਨਾ, ਨੋਰਮਲ ਟੈਂਪਰੇਚਰ 'ਤੇ ਆ ਜਾਊਗਾ, ਫਿਰ ਇਹਦੇ ਵਿੱਚ ਆਪਾਂ ਨੇ ਖੰਡ ਮਿਕਸ ਕਰਨੀ ਹੈ। ਗੈਸ ਉਦੋਂ ਬਿਲਕੁਲ ਆਪਾਂ ਨੇ ਬੰਦ ਕਰ ਦੇਣਾ ਗਾ। ਜੇਕਰ ਆਪਾਂ ਚੁੱਲ੍ਹੇ 'ਤੇ ਬਣਾ ਰਹੇ ਹਾਂਗਾ ਤਾਂ ਤੁਸੀਂ ਚੁੱਲ੍ਹੇ ਤੋਂ ਹੇਠਾਂ ਲਾਹ ਕੇ ਜਾਣੀ ਫਿਰ ਜਿਹੜੀ ਖੰਡ ਆਪਾਂ ਫਿਰ ਪਾਉਣੀ ਆ। ਅਤੇ ਹੁਣ ਇਹਦੇ ਵਿੱਚ ਜਿਹੜੇ ਆਪਾਂ ਹੈਗੇ ਨੇ ਫੁੱਲ ਪਤਾਸੇ ਜਾਣੀ ਉਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਅਤੇ ਇੱਕ ਵਾਰੀ ਮੈਂ ਤੁਹਾਨੂੰ ਦੁਬਾਰਾ ਤੋਂ ਰਿਕੁਐਸਟ ਕਰਦੀ ਹਾਂ, ਜੇਕਰ ਤੁਸੀਂ ਆਏ ਹੋ ਚੈਨਲ 'ਤੇ ਫਸਟ ਟਾਈਮ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਜਿਹੜੀ ਸਾਡੀ ਇਹ ਰੈਸਪੀ ਹੈ, ਜਿੱਦਾਂ ਸਾਡਾ ਤਰੀਕਾ ਤੁਹਾਨੂੰ ਕਿਵੇਂ ਦਾ ਲੱਗਿਆ। ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਲਓ ਜੀ, ਪੰਜੀਰੀ ਆਪਣੀ ਬਣ ਕੇ ਹੋ ਚੁੱਕੀ ਹੈ ਤਿਆਰ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ ਅਤੇ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਾਡਾ ਤਰੀਕਾ ਜਿਹੜਾ ਕਿੱਦਾਂ ਦਾ ਲੱਗਿਆ। ਲਓ ਜੀ, ਆਪਾਂ ਵੀਡੀਓ ਦਾ ਕਰਦੇ ਐਂਡ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।